ਮਿੱਠੂ ਆ। 1 2 1 ਹੀ ਕਰ ਲਓ ਤੁਸੀਂ, ਇਹਨਾਂ ਦੇ 1 2 1 ਹੀ ਕਰ ਲਓ।
ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੰਤਾਂ ਦੀ ਗਰਮੀ, ਉੱਤਰ ਭਾਰਤ ਦੇ ਵਿੱਚ ਇਤਨੀ ਅੰਤਾਂ ਦੀ ਗਰਮੀ ਪੈ ਰਹੀ ਹੈ ਕਿ ਗਰਮੀ ਨੇ ਵੱਟ ਕੱਢ ਕੇ ਦਿਖਾ ਦਿੱਤੇ ਹਨ। ਗਰਮੀ ਨੇ ਵੱਟ ਕੱਢਣੇ ਸ਼ੁਰੂ ਕਰ ਦਿੱਤੇ ਹਨ। ਗਰਮੀ ਦਾ ਇਹ ਪਰਿਣਾਮ ਇਹ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਦੁਬਕਣ ਲਈ ਮਜਬੂਰ ਹੋ ਚੁੱਕੇ ਹਨ, ਕਿਉਂਕਿ ਇਤਨੀ ਗਰਮੀ ਪੈ ਰਹੀ ਹੈ ਕਿ ਵਿਅਕਤੀ ਪਸੀਨੋ ਪਸੀਨੀ ਹੁੰਦਾ ਹੈ, ਪਸੀਨੋ ਪਸੀਨੀ ਹੋ ਰਿਹਾ ਹੈ। ਹੀਟ ਵੇਵ ਚੱਲ ਰਹੀਆਂ ਨੇ। ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕੀਤਾ ਜਾ ਚੁੱਕਿਆ ਹੈ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜਾ ਪਾਰਾ ਸੀ ਉਹ 40 ਕ੍ਰੋਸ ਕਰ ਚੁੱਕਿਆ ਸੀ, 40 ਕ੍ਰੋਸ ਕਰ ਚੁੱਕਿਆ ਸੀ। ਤੇ ਚਾਹੇ ਹਵਾਵਾਂ ਵੀ ਚੱਲ ਰਹੀਆਂ ਹਨ, ਪਰ ਜਿਹੜੀ ਹਵਾਵਾਂ ਨੇ ਉਹਦੇ ਵਿੱਚ ਵੀ ਗਰਮੀ ਲੱਗਦੀ ਹੈ, ਉਹਦੇ 'ਚ ਹੀਟ ਗਰਮੀ ਦਿਖਾਈ ਦਿੰਦੀ ਹੈ। ਲੱਗਦਾ ਨਹੀਂ ਕਿ ਮੌਸਮ ਇਤਨੀ ਜਲਦੀ ਕਰਵਟ ਲਵੇ, ਕਿ ਮੌਸਮ ਬਰਸਾਤ ਦੇ ਵਿੱਚ ਬਦਲੇ। ਫਿਲਹਾਲ ਕੋਈ ਇਸ ਤਰ੍ਹਾਂ ਦੀ ਸਥਿਤੀ ਪ੍ਰਸਥਿਤੀ ਦਿਖਾਈ ਨਹੀਂ ਦਿੰਦੀ। ਦੋਸਤੋ, ਪੰਜਾਬ ਦੇ ਵਿੱਚ ਇਤਨੀ ਗਰਮੀ ਨੂੰ ਦੇਖ ਕੇ ਹਰ ਵਿਅਕਤੀ ਗਰਮੀ ਤੋਂ ਬਚਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਹੈ। ਕੋਈ ਵਿਅਕਤੀ ਜਦੋਂ ਬਾਜ਼ਾਰ ਵਿੱਚ ਜਾਂਦਾ ਹੈ ਤਾਂ ਉਹ ਗਰਮੀ ਤੋਂ ਬਚਣ ਦੇ ਲਈ ਕੋਈ ਕੱਪੜੇ, ਗਿੱਲੇ ਕੱਪੜੇ ਦਾ ਸਹਾਰਾ ਲੈ ਰਿਹਾ ਹੈ। ਕੋਈ ਵਿਅਕਤੀ ਗਰਮੀ ਤੋਂ ਬਚਣ ਦੇ ਲਈ ਕੋਈ ਜੂਸ ਵਗੈਰਾ, ਰਸ ਵਗੈਰਾ ਜਾਂ ਠੰਡੀਆਂ ਚੀਜ਼ਾਂ ਦਾ ਸੇਵਨ ਕਰ ਰਿਹਾ ਹੈ, ਜਾਂ ਗਰਮੀ ਤੋਂ ਬਚਣ ਦੇ ਲਈ ਹੋਰ ਵੀ ਜਿਸ ਵਿਅਕਤੀ ਨੂੰ ਜੋ ਚੀਜ਼, ਜੋ ਸੁਵਿਧਾ ਮਿਲਦੀ ਹੈ, ਜੋ ਸੁਵਿਧਾ ਮਿਲਦੀ ਹੈ, ਉਹਦਾ ਸਹਾਰਾ ਲੈ ਰਿਹਾ ਹੈ। ਪਰ ਮੌਸਮ ਵਿਭਾਗ ਦੀ ਗੱਲ ਮੰਨੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਰਾਹਤ ਭਰੀ ਖਬਰ ਨਹੀਂ ਦਿਖਾਈ ਦਿੰਦੀ ਕਿ ਇਸ ਗਰਮੀ ਤੋਂ ਰਾਹਤ ਮਿਲੇ, ਗਰਮੀ ਤੋਂ ਲੋਕਾਂ ਨੂੰ ਛੁਟਕਾਰਾ ਮਿਲੇ। ਪਰ ਇਸ ਦੇ ਨਾਲ ਹੀ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਗਰਮੀ ਤੋਂ ਬਚਣ ਦੇ ਲਈ ਹਰ ਵਿਅਕਤੀ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇਤਨੀ ਗਰਮੀ ਨਹੀਂ ਵੱਟ ਕੱਢ ਰਹੀ ਹੈ ਕਿ ਇਹ ਗਰਮੀ ਕਿਸੇ ਵਿਅਕਤੀ ਦੇ ਲਈ, ਸਰੀਰ ਦੇ ਲਈ ਕਿਸੇ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਇਸ ਲਈ ਹਰ ਵਿਅਕਤੀ ਨੂੰ ਚਾਹੀਦਾ ਹੈ ਕਿ ਗਰਮੀ ਤੋਂ ਜਿੰਨਾ ਵੀ ਹੋ ਸਕੇ ਉਹ ਉਸ ਦਾ ਬਚਾਅ ਕਰੇ। ਸਭ ਤੋਂ ਵੱਡੀ ਗੱਲ ਹੈ ਕਿ ਇਸ ਗਰਮੀ ਦਾ ਜਿਹੜਾ ਇਸ ਦਾ ਪ੍ਰਕੋਪ ਹੈ, ਉਹ ਬਾਜ਼ਾਰਾਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਾਜ਼ਾਰਾਂ ਦੇ ਵਿੱਚ ਜੋ ਗ੍ਰਾਹਕ ਪਹਿਲੇ ਦਿਖਾਈ ਦਿੰਦਾ ਸੀ, ਉਹ ਗ੍ਰਾਹਕ ਬਾਜ਼ਾਰਾਂ ਵਿੱਚ ਨਹੀਂ ਹੈ। ਸਨਾਟਾ, ਕਈ ਬਾਜ਼ਾਰਾਂ ਵਿੱਚ ਤਾਂ ਸਨਾਟਾ ਪਸਰਿਆ ਹੈ ਕਿ ਜਿੱਦਾਂ ਹੀ ਗਰਮੀ ਸ਼ੁਰੂ ਹੁੰਦੀ ਹੈ, ਗ੍ਰਾਹਕ ਦਿਖਾਈ ਤੱਕ ਨਹੀਂ ਦਿੰਦੇ।